ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਿਸਿਸ ਸੁਮਨ ਸ਼ਰਮਾ ਹੈ ਤੇ ਮੈਂ ਜ਼ਿਲ੍ਹਾ ਚੇਅਰਮੈਨ ਦੇ ਤੌਰ ਤੇ ਨਿਯੁਕਤ ਕੀਤੀ ਗਈ ਹਾਂ ਤੇ ਮੈਂ ਅੱਗੇ ਇਸ ਮੰਚ ਨਾਲ ਜੁੜ ਕੇ ਲੇਡੀਜ਼ ਬਾਰੇ, ਲੇਡੀਜ਼ ਨਾਲ ਜੋ ਅੱਤਿਆਚਾਰ ਹੁੰਦੇ ਨੇ ਸਹੁਰਿਆਂ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਸਮਾਜ ਵਿੱਚ ਉਹਨਾਂ ਨਾਲ ਜੋ ਵੀ ਬਦਸਲੂਕੀ ਜਾਂ ਬੇਅਦਬੀ ਹੁੰਦੀ ਹੈ, ਮੈਂ ਉਹਨਾਂ ਦੇ ਖਿਲਾਫ ਲੇਡੀਜ਼ ਦੇ ਨਾਲ ਖੜ੍ਹਨਾ ਚਾਹੁੰਦੀ ਹਾਂ ਤੇ ਉਹਨਾਂ ਦੀ ਹੈਲਪ ਕਰਨਾ ਚਾਹੁੰਦੀ ਹਾਂ। ਅੱਜ ਦੇ ਟਾਈਮ ਦੇ ਵਿੱਚ ਲੇਡੀਜ਼ ਕਿਤੇ ਵੀ ਸੇਫ ਨਹੀਂ ਹੈ। ਉਸ ਵਾਸਤੇ ਅਗਰ ਕਿਸੇ ਵੀ ਲੇਡੀਜ਼ ਨੂੰ ਇਸ ਮੰਚ ਦੀ ਜ਼ਰੂਰਤ ਹੈ, ਉਹ ਮੈਨੂੰ ਕੰਟੈਕਟ ਕਰ ਸਕਦੀ ਹੈ ਤੇ ਅਸੀਂ ਉਹਨਾਂ ਦੀ ਹਰ ਪਾਸਿਓਂ, ਹਰ ਪੱਖੋਂ ਉਹਨਾਂ ਦੀ ਹੈਲਪ ਕਰਾਂਗੇ। ਤੇ ਮੈਂ ਆਪਣੇ ਨਾਲ ਕੁਝ ਹੋਰ ਲੇਡੀਜ਼ ਨੂੰ ਵੀ ਜੋੜਨਾ ਚਾਹਾਂਗੀ, ਜਿਹੜੀਆਂ ਲੇਡੀਜ਼ ਦੇ ਨਾਲ ਖੜ੍ਹ ਕੇ ਉਹਨਾਂ ਦੇ ਖਿਲਾਫ ਹੋਣ ਵਾਲੇ ਅੱਤਿਆਚਾਰ ਜਾਂ ਉਹਨਾਂ ਦੇ ਨਾਲ ਹੋਣ ਵਾਲੇ ਜ਼ੁਲਮਾਂ ਦੇ ਖਿਲਾਫ ਖੜ੍ਹਨ ਤੇ ਉਹਨਾਂ ਦੀ ਹੈਲਪ ਕਰਨ। ਧੰਨਵਾਦ ਜੀ।
ਹਾਂਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਨੀਤ ਕੌਰ ਹੈ। ਮੈਂ ਅੱਜ ਹਿਊਮਨ ਰਾਈਟਸ ਦੇ ਵਿੱਚ ਵਾਈਸ ਚੇਅਰਮੈਨ ਦੇ ਤੌਰ ਤੇ ਚੁਣੀ ਗਈ ਹਾਂ ਤੇ ਬਾਕੀ ਜੋ ਮਤਲਬ ਇਹ ਕੰਮ ਕਰਨਗੇ ਅੱਗੇ ਚੇਅਰਮੈਨ ਸਾਡੇ, ਆਪਾਂ ਉਹਨਾਂ ਦਾ ਸਾਥ ਦੇਵਾਂਗੇ ਹਰੇਕ ਕੰਮ 'ਚ ਤੇ ਕੋਸ਼ਿਸ਼ ਕਰਾਂਗੇ ਵੀ ਅੱਗੇ ਹੋਰ ਮੈਂਬਰਸ ਵੀ ਇਹਦੇ ਵਿੱਚ ਜੁੜ ਸਕਣ। ਸਤਿ ਸ਼੍ਰੀ ਅਕਾਲ ਜੀ।